Sikh Itihas ਵਿੱਚ ਸਰਹੰਦ ਦੀ ਜੰਗ ਦਾ ਇੱਕ ਬਹੁਤ ਵੱਡਾ ਅਤੇ ਖਾਸ ਮੁਕਾਮ ਹੈ। ਇਹ ਸਿਰਫ਼ ਮੁਗਲ ਹਕੂਮਤ ਦੀ ਵੱਡੀ ਹਾਰ ਨਹੀਂ ਸੀ, ਬਲਕਿ ਸਿੱਖਾਂ ਲਈ ਇਨਸਾਫ਼ ਦੀ ਇੱਕ ਮਹਾਨ ਲੜਾਈ ਸੀ। ਆਓ, ਅੱਜ ਅਸੀਂ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਵਜ਼ੀਰ ਖਾਨ ਦੇ ਵਿਚਕਾਰ ਹੋਈ ਉਸ ਖੂਨੀ ਜੰਗ ਦੀ ਪੂਰੀ ਦਾਸਤਾਨ ਬਾਰੇ ਦੱਸਦੇ ਹਾਂ। ਇਸ ਦੇ ਨਾਲ ਹੀ ਤੁਸੀਂ ਇਹ ਵੀ ਜਾਣੋਗੇ ਕਿ ਸਿੱਖਾਂ ਨੇ ਵਜ਼ੀਰ ਖਾਨ ਨੂੰ ਮਾਸੂਮ ਛੋਟੇ ਸਾਹਿਬਜ਼ਾਦਿਆਂ ਉੱਤੇ ਕੀਤੇ ਜ਼ੁਲਮਾਂ ਦੀ ਕੀ ਸਜ਼ਾ ਦਿੱਤੀ। ਸਰਹੰਦ ਮੁਗਲ ਸਾਮਰਾਜ ਦਾ ਸਭ ਤੋਂ ਤਾਕਤਵਰ ਅਤੇ ਅਹਿਮ ਸੂਬਾ ਮੰਨਿਆ ਜਾਂਦਾ ਸੀ। ਦਿੱਲੀ ਦੇ ਮੁਗਲ ਦਰਬਾਰ ਦਾ ਖਰਚਾ ਵੀ ਸਰਹੰਦ ਤੋਂ ਆਉਣ ਵਾਲੀ ਕਮਾਈ ਉੱਤੇ ਹੀ ਟਿਕਿਆ ਹੋਇਆ ਸੀ। ਇਸੇ ਲਈ ਸਰਹੰਦ ਨੂੰ ਜਿੱਤਣਾ ਮੁਗਲਾਂ ਲਈ ਆਪਣੀ ਸ਼ਾਨ ਦਾ ਸਵਾਲ ਹੁੰਦਾ ਸੀ। ਇਤਿਹਾਸਕਾਰ ਕਹਿੰਦੇ ਹਨ ਕਿ ਜੇ ਸਰਹੰਦ ਦੇ ਸਿਰ ਵਿੱਚ ਪੀੜ ਹੁੰਦੀ ਸੀ, ਤਾਂ ਦਿੱਲੀ ਨੂੰ ਬੁਖਾਰ ਚੜ੍ਹ ਜਾਂਦਾ ਸੀ। ਭਾਵ ਸਰਹੰਦ ਵਿੱਚ ਹੋਣ ਵਾਲੀ ਹਰ ਹਲਚਲ ਦਾ ਸਿੱਧਾ ਅਸਰ ਦਿੱਲੀ ਉੱਤੇ ਪੈਂਦਾ ਸੀ। ਸਰਹੰਦ ਦਾ ਹਾਕਮ ਸੀ ਵਜ਼ੀਰ ਖਾਨ, ਜਿਸ ਨੂੰ ਆਪਣੀ ਤਾਕਤ ਦਾ ਬਹੁਤ ਹੰਕਾਰ ਸੀ। ਉਹ ਅਕਸਰ ਸ਼ੇਖੀ ਮਾਰਦਾ ਸੀ ਕਿ ਦਿੱਲੀ ਦੇ ਤਖਤ ਤਾਂ ਬਦਲਦੇ ਰਹਿਣਗੇ, ਪਰ ਸਰਹੰਦ ਵਿੱਚ ਵਜ਼ੀਰ ਖਾਨ ਸੀ ਅਤੇ ਹਮੇਸ਼ਾ ਰਹੂਗਾ। ਇਸੇ ਹੰਕਾਰ ਵਿੱਚ ਅੰਨ੍ਹੇ ਹੋ ਕੇ ਉਸਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਿੱਕੇ ਨਿੱਕੇ ਲਾਲਾਂ ਉੱਤੇ ਬਹੁਤ ਜ਼ੁਲਮ ਕੀਤੇ ਅਤੇ ਉਹਨਾਂ ਮਾਸੂਮਾਂ ਨੂੰ ਜਿਉਂਦੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ। ਪਰ ਵਜ਼ੀਰ ਖਾਨ ਨੂੰ ਹੁਣ ਇਹ ਨਹੀਂ ਸੀ ਪਤਾ ਕਿ ਉਸ ਦੇ ਪਾਪਾਂ ਦਾ ਘੜਾ ਹੁਣ ਭਰ ਚੁੱਕਾ ਹੈ। ਬਾਬਾ ਬੰਦਾ ਸਿੰਘ ਬਹਾਦਰ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਲਈ ਪੰਜਾਬ ਵੱਲ ਵਧ ਰਹੇ ਸਨ। ਪਰ ਹੁਣ ਉਹ ਵਕਤ ਆ ਗਿਆ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਮੈਦਾਨ ਵਿੱਚ ਉਤਰੇ। ਇਹ ਉਹੀ ਸੂਰਬੀਰ ਸਨ ਜਿਨ੍ਹਾਂ ਨੂੰ ਗੁਰੂ ਜੀ ਨੇ ਖੁਦ ਥਾਪੜਾ ਦਿੱਤਾ ਅਤੇ ਸਿੱਖ ਫੌਜ ਦਾ ਲੀਡਰ ਬਣਾ ਕੇ ਸਰਹੰਦ ਫਤਿਹ ਕਰਨ ਲਈ ਭੇਜਿਆ। ਵਜ਼ੀਰ ਖਾਨ ਕੋਲ ਸਿੱਖਾਂ ਨਾਲੋਂ ਤਿੰਨ ਗੁਣਾ ਵੱਡੀ ਫੌਜ ਸੀ ਅਤੇ ਜੰਗ ਦਾ ਹਰ ਆਧੁਨਿਕ ਸਾਜ਼ੋ ਸਮਾਨ ਵੀ ਸੀ। ਪਰ ਬਾਬਾ ਬੰਦਾ ਸਿੰਘ ਜੀ ਦੀ ਬਹਾਦਰੀ ਅਤੇ ਸੂਝ-ਬੂਝ ਅੱਗੇ ਉਸ ਦਾ ਸਾਰਾ ਹੰਕਾਰ ਢੇਰ ਹੋ ਗਿਆ। ਬਾਬਾ ਜੀ ਨੇ ਆਪਣੇ ਜਥੇ ਦੇ ਨਾਲ ਪਹਿਲਾਂ ਸਢੌਰਾ, ਸਮਾਣਾ ਅਤੇ ਆਲੇ-ਦੁਆਲੇ ਦੇ ਇਲਾਕਿਆਂ ਨੂੰ ਫਤਿਹ ਕਰਕੇ ਮੁਗਲਾਂ ਦੀ ਕੰਧ ਹਿਲਾ ਦਿੱਤੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਵੱਲ ਵਧ ਰਹੇ ਸਨ, ਤਾਂ ਉਹਨਾਂ ਨੇ ਮੈਦਾਨੇ ਜੰਗ ਦੀ ਚੋਣ ਵੀ ਆਪਣੀ ਮਰਜ਼ੀ ਨਾਲ ਕੀਤੀ। ਉਹਨਾਂ ਦੀ ਇਸ ਚਾਲ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਉਹ ਮਹਾਨ ਸਿੱਖਿਆ ਸੀ, ਜਿਸ ਨੇ ਵੱਡੇ-ਵੱਡੇ ਸਾਮਰਾਜਾਂ ਨੂੰ ਗੋਡੇ ਟੇਕਣ ਲਈ ਮਜਬੂਰ ਕਰ ਦਿੱਤਾ। ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਵੱਲ ਝਾਤ ਮਾਰੀਏ, ਤਾਂ ਉਹਨਾਂ ਨੇ ਆਪਣੇ ਜੀਵਨ ਵਿੱਚ ਕੁੱਲ 14 ਜੰਗਾਂ ਲੜੀਆਂ। ਹਰ ਵਾਰ ਦੁਸ਼ਮਣ ਦੀ ਗਿਣਤੀ ਕਈ ਗੁਣਾ ਜ਼ਿਆਦਾ ਹੁੰਦੀ ਸੀ, ਪਰ ਫਿਰ ਵੀ ਜਿੱਤ ਹਮੇਸ਼ਾ ਗੁਰੂ ਜੀ ਦੇ ਚਰਨ ਚੁੰਮਦੀ ਸੀ। ਇਸ ਜਿੱਤ ਦਾ ਰਾਜ਼ ਸੀ ਗੁਰੂ ਜੀ ਦੀ ਜੰਗ ਨੀਤੀ, ਅਤੇ ਇਹੀ ਨੀਤੀ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਹਿਰਦੇ ਵਿੱਚ ਵਸਾ ਦਿੱਤੀ।
ਇਸ ਲਈ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲ ਫੌਜਾਂ ਦਾ ਸਿੱਧਾ ਮੁਕਾਬਲਾ ਕਰਨ ਦੀ ਬਜਾਏ ਉਹਨਾਂ ਨੂੰ ਆਪਣੇ ਚੁਣੇ ਹੋਏ ਮੈਦਾਨ ਵਿੱਚ ਆਉਣ ਲਈ ਮਜਬੂਰ ਕਰ ਦਿੱਤਾ। ਇਹ ਮੈਦਾਨ ਚੱਪੜਚਿੜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਸ ਨੂੰ ਪਹਿਲਾਂ ਛੱਪੜ ਝਿੜੀ ਕਿਹਾ ਜਾਂਦਾ ਸੀ। ਮੈਦਾਨ ਵਿੱਚ ਪਹਿਲਾਂ ਪਹੁੰਚਣ ਦਾ ਫਾਇਦਾ ਇਹ ਹੋਇਆ ਕਿ ਖਾਲਸੇ ਨੇ ਜੰਗ ਦੀ ਜਗ੍ਹਾ ਆਪਣੇ ਮੁਤਾਬਕ ਚੁਣੀ ਅਤੇ ਪਾਣੀ ਦੇ ਸਾਰੇ ਸਰੋਤ ਆਪਣੇ ਕਬਜ਼ੇ ਵਿੱਚ ਕਰ ਲਏ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਮੁਗਲ ਫੌਜ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੁਸ਼ਕਲ ਵਿੱਚ ਫਸ ਗਈ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਜੰਗ ਦੇ ਮੈਦਾਨ ਦੇ ਉਸ ਦ੍ਰਿਸ਼ ਵੱਲ। ਜੰਗ ਦਾ ਮੈਦਾਨ ਦਾ ਦ੍ਰਿਸ਼ ਬਹੁਤ ਭਿਆਨਕ ਸੀ। ਵਜ਼ੀਰ ਖਾਨ ਨੇ ਸਭ ਤੋਂ ਅੱਗੇ ਤੋਪਾਂ ਦੀ ਇੱਕ ਲੰਬੀ ਕਤਾਰ ਤੈਨਾਤ ਕੀਤੀ। ਇਹਨਾਂ ਤੋਪਾਂ ਦੇ ਪਿੱਛੇ ਲੋਹੇ ਦੀਆਂ ਪੁਸ਼ਾਕਾਂ ਵਿੱਚ ਮੜ੍ਹੇ ਲਗਭਗ 60 ਜੰਗੀ ਹਾਥੀਆਂ ਦੀ ਕਤਾਰ ਸੀ। ਉਹਨਾਂ ਹਾਥੀਆਂ ਦੇ ਪਿੱਛੇ 49,000 ਫੌਜੀਆਂ ਦਾ ਇੱਕ ਵੱਡਾ ਲਸ਼ਕਰ ਸੀ ਅਤੇ ਨਾਲ ਹੀ 1400 ਘੋੜਸਵਾਰਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਦੂਸਰੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਯੁੱਧ ਨੀਤੀ ਦੇ ਅਨੁਸਾਰ ਆਪਣੀ ਫੌਜ ਨੂੰ ਸਭ ਤੋਂ ਉੱਚੀ ਥਾਂ ਉੱਤੇ ਤੈਨਾਤ ਕੀਤਾ। ਇਹਨਾਂ ਉੱਚੀਆਂ ਟਿੱਬੀਆਂ ਉੱਤੇ ਖਾਲਸਾਈ ਫੌਜ ਦੇ ਮਾਹਰ ਤੀਰ ਅੰਦਾਜ਼ਾਂ ਨੂੰ ਬਿਠਾਇਆ ਗਿਆ। ਜਿਵੇਂ ਹੀ ਜੰਗ ਦਾ ਨਗਾਰਾ ਵੱਜਿਆ, ਸਿੰਘਾਂ ਨੇ ਸਭ ਤੋਂ ਪਹਿਲਾਂ ਵਜ਼ੀਰ ਖਾਨ ਦੀਆਂ ਤੋਪਾਂ ਨੂੰ ਨਿਸ਼ਾਨੇ ਉੱਤੇ ਲਿਆ। ਇੱਕ ਇੱਕ ਕਰਕੇ ਉਹਨਾਂ ਤੋਪਚੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜੋ ਮੁਗਲ ਫੌਜਾਂ ਦੀ ਸਭ ਤੋਂ ਵੱਡੀ ਤਾਕਤ ਸਨ। ਜਿਵੇਂ ਹੀ ਤੋਪਾਂ ਮੁਗਲਾਂ ਦੇ ਕਬਜ਼ੇ ਵਿੱਚੋਂ ਨਿਕਲੀਆਂ, ਸਿੰਘਾਂ ਨੇ ਬਿਜਲੀ ਦੀ ਫੁਰਤੀ ਨਾਲ ਉਹਨਾਂ ਤੋਪਾਂ ਨੂੰ ਆਪਣੇ ਹੱਥ ਵਿੱਚ ਲੈ ਲਿਆ ਅਤੇ ਉਹਨਾਂ ਤੋਪਾਂ ਦੇ ਮੂੰਹ ਦੁਸ਼ਮਣ ਵੱਲ ਮੋੜ ਦਿੱਤੇ। ਸਿੰਘਾਂ ਨੇ ਜੰਗੀ ਹਾਥੀਆਂ ਉੱਤੇ ਗੋਲਿਆਂ ਦੀ ਬਰਸਾਤ ਸ਼ੁਰੂ ਕਰ ਦਿੱਤੀ। ਤੋਪਾਂ ਦੇ ਗੋਲਿਆਂ ਦੀਆਂ ਭਿਆਨਕ ਆਵਾਜ਼ਾਂ ਸੁਣ ਕੇ ਜੰਗੀ ਹਾਥੀ ਬੁਖਲਾ ਉੱਠੇ। ਉਹ ਆਪਣੇ ਹੀ ਮੁਗਲ ਸਿਪਾਹੀਆਂ ਨੂੰ ਲਤਾੜਦੇ ਹੋਏ ਪਿੱਛੇ ਵੱਲ ਨੂੰ ਭੱਜਣ ਲੱਗੇ। ਇੱਕ ਵਾਰ ਤਾਂ ਮੁਗਲ ਖੇਮੇ ਵਿੱਚ ਹਾਹਾਕਾਰ ਮਚ ਗਈ। ਪਰ ਦੂਸਰੇ ਪਾਸੇ ਮੁਗਲ ਘੋੜਸਵਾਰਾਂ ਨੇ ਬੜੀ ਫੁਰਤੀ ਨਾਲ ਜੰਗ ਵਿੱਚ ਕਮਾਲ ਵਿਖਾਇਆ ਅਤੇ ਪੈਦਲ ਫੌਜ ਦੇ ਨਾਲ ਮਿਲ ਕੇ ਖਾਲਸਾਈ ਫੌਜ ਉੱਤੇ ਹਮਲਾ ਬੋਲ ਦਿੱਤਾ। ਹੁਣ ਸਮਾਂ ਆ ਗਿਆ ਸੀ ਜਦੋਂ ਵਜ਼ੀਰ ਖਾਨ ਨੇ ਆਪਣੀ ਸਭ ਤੋਂ ਘਿਨਾਉਣੀ ਚਾਲ ਚੱਲੀ। ਦਰਅਸਲ ਜੰਗ ਤੋਂ 2 ਦਿਨ ਪਹਿਲਾਂ ਵਜ਼ੀਰ ਖਾਨ ਨੇ ਸੁੱਚਾ ਨੰਦ ਨਾਲ ਮਿਲ ਕੇ ਇੱਕ ਸਾਜ਼ਿਸ਼ ਘੜੀ ਸੀ। ਉਹਨਾਂ ਨੇ ਸੁੱਚਾ ਨੰਦ ਦੇ ਭਤੀਜੇ ਨੂੰ 100 ਫੌਜੀਆਂ ਦੇ ਜੱਥੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਕੋਲ ਭੇਜਿਆ, ਇਹ ਕਹਿ ਕੇ ਕਿ ਸਾਡਾ ਵਜ਼ੀਰ ਖਾਨ ਨਾਲ ਝਗੜਾ ਹੋ ਗਿਆ ਹੈ ਅਤੇ ਹੁਣ ਅਸੀਂ ਇਸ ਧਰਮ ਦੀ ਲੜਾਈ ਵਿੱਚ ਤੁਹਾਡਾ ਸਾਥ ਦੇਵਾਂਗੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਲਾਹ ਕਰਕੇ ਉਹਨਾਂ ਨੂੰ ਫੌਜ ਵਿੱਚ ਸ਼ਾਮਲ ਤਾਂ ਕਰ ਲਿਆ, ਪਰ ਉਹਨਾਂ ਉੱਤੇ ਸਖਤ ਨਿਗਾਹ ਵੀ ਰੱਖੀ। ਜਿਵੇਂ ਹੀ ਜੰਗ ਭਖੀ ਅਤੇ ਵਜ਼ੀਰ ਖਾਨ ਨੇ ਇਸ਼ਾਰਾ ਦਿੱਤਾ, ਤਾਂ ਇਹ ਧੋਖੇਬਾਜ਼ ਜੱਥਾ ਅਚਾਨਕ ਮੈਦਾਨ ਛੱਡ ਕੇ ਭੱਜਣ ਲੱਗਾ। ਉਹ ਰੌਲਾ ਪਾ ਰਹੇ ਸਨ ਕਿ ਮੁਗਲ ਫੌਜ ਭਾਰੀ ਪੈ ਰਹੀ ਹੈ।
ਉਹਨਾਂ ਨੂੰ ਵੇਖ ਕੇ ਖਾਲਸਾਈ ਫੌਜਾਂ ਦੇ ਕੁਝ ਹਿੱਸਿਆਂ ਵਿੱਚ ਵੀ ਅਸਮੰਜਨ ਪੈਦਾ ਹੋ ਗਈ ਅਤੇ ਪੈਰ ਪਿੱਛੇ ਹਟਣ ਲੱਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਕੋਲ ਹਰ ਚਾਲ ਦਾ ਤੋੜ ਪਹਿਲਾਂ ਹੀ ਤਿਆਰ ਸੀ। ਉਹਨਾਂ ਨੇ ਇੱਕ ਨੇੜਲੀ ਪਹਾੜੀ ਦੇ ਪਿੱਛੇ ਆਪਣੀ 25% ਫੌਜ ਪਹਿਲਾਂ ਹੀ ਰਿਜ਼ਰਵ ਵਿੱਚ ਰੱਖੀ ਹੋਈ ਸੀ। ਜਦੋਂ ਮੁਗਲ ਫੌਜਾਂ ਭਾਰੀ ਪੈਂਦੀਆਂ ਦਿਖੀਆਂ ਤਾਂ ਬਾਬਾ ਜੀ ਦੇ ਇੱਕੋ ਇਸ਼ਾਰੇ ਉੱਤੇ ਆਕਾਸ਼ ਤੋੜ ਜੈਕਾਰੇ ਗੂੰਜਣ ਲੱਗੇ। ਸੂਰਬੀਰ ਯੋਧਿਆਂ ਦਾ ਉਹ ਜੱਥਾ ਜੰਗ ਦੇ ਮੈਦਾਨ ਵਿੱਚ ਬਿਜਲੀ ਵਾਂਗ ਆਣ ਡਿੱਗਿਆ ਅਤੇ ਹੁਣ ਇਹ ਜੰਗ ਆਪਣੇ ਅੰਤਿਮ ਅਤੇ ਨਿਰਣਾਇਕ ਦੌਰ ਵਿੱਚ ਪਹੁੰਚ ਚੁੱਕੀ ਸੀ। ਇੱਕ ਇੱਕ ਕਰਕੇ ਮੁਗਲ ਜਰਨੈਲ ਮੌਤ ਦੇ ਘਾਟ ਉਤਾਰੇ ਜਾਣ ਲੱਗੇ। ਸੁੱਚਾ ਨੰਦ, ਜੋ ਵਜ਼ੀਰ ਖਾਨ ਦਾ ਖਾਸ ਸ਼ਮੀਰ ਸੀ ਅਤੇ ਚਾਲਾਂ ਚੱਲਣ ਵਿੱਚ ਮਾਹਿਰ ਸੀ, ਜੰਗ ਦੇ ਮੈਦਾਨ ਵਿੱਚ ਬਹੁਤ ਕਮਜ਼ੋਰ ਨਿਕਲਿਆ। ਜਦੋਂ ਉਸਨੇ ਵੇਖਿਆ ਕਿ ਖਾਲਸਾ ਫੌਜ ਹੁਣ ਜਿੱਤਣ ਵਾਲੀ ਹੈ, ਤਾਂ ਉਹ ਬਿਨਾਂ ਮੁਕਾਬਲਾ ਕੀਤੇ ਹੀ ਮੈਦਾਨ ਛੱਡ ਕੇ ਭੱਜ ਗਿਆ। ਹੁਣ ਜੰਗ ਦੇ ਅੰਤਿਮ ਹਿੱਸੇ ਵਿੱਚ ਵਜ਼ੀਰ ਖਾਨ ਦਾ ਸਾਹਮਣਾ ਹੋਇਆ ਸੂਰਬੀਰ ਭਾਈ ਬਾਜ ਸਿੰਘ ਨਾਲ। ਵਜ਼ੀਰ ਖਾਨ ਨੇ ਪੂਰੀ ਤਾਕਤ ਨਾਲ ਭਾਈ ਬਾਜ ਸਿੰਘ ਵੱਲ ਇੱਕ ਨੇਜਾ ਸੁੱਟਿਆ, ਪਰ ਭਾਈ ਸਾਹਿਬ ਨੇ ਬਿਜਲੀ ਦੀ ਫੁਰਤੀ ਵਾਂਗ ਉਸ ਨੇਜੇ ਨੂੰ ਹਵਾ ਵਿੱਚ ਹੀ ਰੋਕ ਲਿਆ। ਉਹਨਾਂ ਨੇ ਉਹੀ ਨੇਜਾ ਵਾਪਸ ਵਜ਼ੀਰ ਖਾਨ ਵੱਲ ਮਾਰਿਆ, ਜੋ ਸਿੱਧਾ ਉਸ ਦੇ ਘੋੜੇ ਨੂੰ ਜਾ ਲੱਗਾ ਅਤੇ ਹੰਕਾਰੀ ਵਜ਼ੀਰ ਖਾਨ ਧੂੜ ਚੱਟਦਾ ਹੋਇਆ ਜ਼ਮੀਨ ਉੱਤੇ ਡਿੱਗਿਆ। ਪਰ ਡਿੱਗਦੇ ਹੋਏ ਵੀ ਵਜ਼ੀਰ ਖਾਨ ਨੇ ਆਪਣੀ ਆਖਰੀ ਚਾਲ ਚੱਲੀ ਅਤੇ ਇੱਕ ਤੀਰ ਚਲਾਇਆ। ਉਹ ਤੀਰ ਸਿੱਧਾ ਜਾ ਕੇ ਭਾਈ ਬਾਜ ਸਿੰਘ ਜੀ ਦੇ ਮੋਢੇ ਉੱਤੇ ਲੱਗਾ। ਜਦੋਂ ਭਾਈ ਬਾਜ ਸਿੰਘ ਦਾ ਧਿਆਨ ਇੱਕ ਪਲ ਲਈ ਉਸ ਤੀਰ ਨੂੰ ਕੱਢਣ ਵਿੱਚ ਗਿਆ, ਤਾਂ ਮੌਕੇ ਦਾ ਫਾਇਦਾ ਚੁੱਕ ਕੇ ਵਜ਼ੀਰ ਖਾਨ ਤਲਵਾਰ ਲੈ ਕੇ ਉਸ ਵੱਲ ਵਧਿਆ। ਪਰ ਉਸ ਨੂੰ ਕੀ ਪਤਾ ਸੀ ਕਿ ਗੁਰੂ ਦਾ ਸ਼ੇਰ ਕਦੇ ਅਵੇਸਲਾ ਨਹੀਂ ਹੁੰਦਾ। ਇਸੇ ਦੌਰਾਨ ਭਾਈ ਫਤਿਹ ਸਿੰਘ ਜੀ, ਜੋ ਕੁਝ ਹੀ ਦੂਰੀ ਉੱਤੇ ਖੜ੍ਹੇ ਸਨ, ਉਹਨਾਂ ਨੇ ਇਹ ਸਭ ਵੇਖਿਆ ਅਤੇ ਬਿਜਲੀ ਦੀ ਰਫ਼ਤਾਰ ਨਾਲ ਵਜ਼ੀਰ ਖਾਨ ਉੱਤੇ ਹਮਲਾ ਕਰ ਦਿੱਤਾ। ਉਹਨਾਂ ਨੇ ਵਜ਼ੀਰ ਖਾਨ ਦੀ ਉਹ ਬਾਂਹ ਵੱਢ ਦਿੱਤੀ ਜੋ ਤਲਵਾਰ ਚਲਾਉਣ ਲਈ ਵਧੀ ਸੀ। ਜਿਵੇਂ ਹੀ ਵਜ਼ੀਰ ਖਾਨ ਦਰਦ ਨਾਲ ਜ਼ਮੀਨ ਉੱਤੇ ਡਿੱਗਿਆ ਤਾਂ ਮੁਗਲ ਫੌਜੀ ਘਬਰਾ ਗਏ ਅਤੇ ਮੈਦਾਨ ਛੱਡ ਕੇ ਭੱਜਣ ਲੱਗੇ। ਜੰਗ ਜਿੱਤਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਹੁਕਮ ਦਿੱਤਾ, ਇਸ ਜ਼ਾਲਮ ਨੂੰ ਇੱਥੇ ਨਾ ਮਾਰੋ, ਇਸ ਨੂੰ ਸਰਹੰਦ ਲੈ ਕੇ ਜਾਓ, ਜਿੱਥੇ ਇਸ ਨੇ ਮਾਸੂਮ ਜਿੰਦਾਂ ਉੱਤੇ ਜ਼ੁਲਮ ਕੀਤਾ ਸੀ। ਵਜ਼ੀਰ ਖਾਨ ਨੂੰ ਸਰਹੰਦ ਦੀਆਂ ਸੜਕਾਂ ਉੱਤੇ ਘੜੀਸਿਆ ਗਿਆ ਅਤੇ ਫਿਰ ਇੱਕ ਦਰਖਤ ਨਾਲ ਪੁੱਠਾ ਲਟਕਾ ਕੇ ਉਹ ਸਜ਼ਾ ਦਿੱਤੀ ਗਈ, ਜਿਸ ਬਾਰੇ ਸੁਣ ਕੇ ਰੂਹ ਕੰਬ ਜਾਂਦੀ ਹੈ। ਵਜ਼ੀਰ ਖਾਨ ਕਈ ਦਿਨ ਤੱਕ ਤੜਫਦਾ ਰਿਹਾ ਅਤੇ ਆਖਰਕਾਰ ਆਪਣੇ ਪਾਪਾਂ ਦਾ ਹਿਸਾਬ ਦੇ ਕੇ ਮੌਤ ਦੇ ਮੂੰਹ ਵਿੱਚ ਜਾ ਪਿਆ।
ਸਰਹੰਦ ਉੱਤੇ ਸਿੱਖਾਂ ਦਾ ਰਾਜ ਹੁੰਦਿਆਂ ਹੀ ਮੁਗਲ ਕੌਮ ਵਿੱਚ ਡਰ ਪੈਦਾ ਹੋ ਗਿਆ ਕਿ ਸ਼ਾਇਦ ਹੁਣ ਸਿੱਖ ਵੀ ਉਹਨਾਂ ਵਾਂਗ ਹੀ ਜ਼ੁਲਮ ਕਰਨਗੇ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹ ਸਪਸ਼ਟ ਕਰ ਦਿੱਤਾ, ਖਾਲਸਾ ਰਾਜ ਵਿੱਚ ਕਿਸੇ ਵੀ ਬੇਗੁਨਾਹ ਨੂੰ ਦੁੱਖ ਨਹੀਂ ਦਿੱਤਾ ਜਾਵੇਗਾ, ਭਾਵੇਂ ਉਹ ਕਿਸੇ ਵੀ ਮਜ਼ਹਬ ਦਾ ਕਿਉਂ ਨਾ ਹੋਵੇ। ਉਹਨਾਂ ਨੇ ਮਸੀਤਾਂ ਅਤੇ ਧਾਰਮਿਕ ਅਸਥਾਨਾਂ ਦੀ ਸੁਰੱਖਿਆ ਦਾ ਵੀ ਭਰੋਸਾ ਦਿੱਤਾ ਅਤੇ ਇਨਸਾਫ਼ ਦਾ ਰਾਜ ਕਾਇਮ ਕੀਤਾ। ਇਸ ਤੋਂ ਬਾਅਦ ਵਾਰੀ ਸੀ ਧੋਖੇਬਾਜ਼ ਸੁੱਚਾ ਨੰਦ ਦੀ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਦੇ ਕਰਤੂਤਾਂ ਦੀ ਸਜ਼ਾ ਦਿੰਦਿਆਂ ਬਾਬਾ ਫਤਿਹ ਸਿੰਘ ਜੀ ਦੇ ਬੋਲਾਂ ਉੱਤੇ ਸੁੱਚਾ ਨੰਦ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਪੰਥ ਵਿੱਚ ਕੁਝ ਲੋਕ ਮੰਨਦੇ ਹਨ ਕਿ ਕਿਸੇ ਨੂੰ ਇੰਨਾ ਤੜਪਾ ਕੇ ਮਾਰਨਾ ਸਿੱਖੀ ਸਿਧਾਂਤਾਂ ਦੇ ਖਿਲਾਫ ਹੈ, ਪਰ ਦੂਸਰੇ ਪਾਸੇ ਬਹੁਤਿਆਂ ਦਾ ਕਹਿਣਾ ਹੈ ਕਿ ਜੇ ਉਸ ਨੂੰ ਸਿੱਧੀ ਮੌਤ ਦਿੱਤੀ ਜਾਂਦੀ ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਉਹ ਇਤਿਹਾਸਿਕ ਇਨਸਾਫ ਕਿਵੇਂ ਪੂਰਾ ਹੁੰਦਾ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਮੈਂਟ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਵੀਡੀਓ ਨੂੰ ਪੂਰੀ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਬਟਨ ਨੂੰ ਦਬਾ ਦਿਓ। ਕਮੈਂਟ ਬਾਕਸ ਵਿੱਚ Waheguru ਲਿਖ ਕੇ ਆਪਣੀ ਹਾਜ਼ਰੀ ਲਗਵਾਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।